ਲਓ ਜੀ, ਮੈਂ ਨਾ ਇਹ ਲਈਆਂ ਨੇ ਲੌਕੀਆਂ ਤੇ ਇਹਨਾਂ ਦਾ ਮੈਂ ਅੱਜ ਬਣਾਵਾਂਗੀ ਰਾਇਤਾ, ਜਿਹਨੂੰ ਆਪਾਂ ਕੱਦੂ ਦਾ ਰਾਇਤਾ ਕਹਿੰਦੇ ਆਂ। ਤੇ ਮੈਂ ਰਾਇਤਾ ਕਿਸ ਤਰ੍ਹਾਂ ਬਣਾਉਂਦੀ ਆਂ, ਮੈਂ ਆਪਣੇ ਤਰੀਕੇ ਨਾਲ, ਜਿਵੇਂ ਮੈਂ ਹਮੇਸ਼ਾ ਬਣਾਉਂਦੀ ਆਂ, ਤੇ ਉਸ ਤਰੀਕੇ ਨਾਲ ਦੱਸਾਂਗੀ, ਕਿਉਂਕਿ ਮੈਂ ਪਾਣੀ ਵਾਲਾ ਰਾਇਤਾ ਕਦੀ ਨਹੀਂ ਬਣਾਇਆ, ਵੀ ਲੌਕੀ ਨੂੰ ਪਾਣੀ ਵਿੱਚ ਕਦੀ ਨਹੀਂ ਉਬਾਲਿਆ। ਤੇ ਮੈਂ ਰਾਇਤਾ ਜਿਸ ਤਰ੍ਹਾਂ ਬਣਾਉਂਦੀ ਆਂ ਨਾ, ਉਸ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਇਸ ਤੋਂ ਪਹਿਲਾਂ ਵੀ ਮੈਂ ਸ਼ਾਇਦ ਕੀਤਾ ਹੋਇਆ ਵੀਡੀਓ ਵਿੱਚ, ਤੇ ਅੱਜ ਮੈਂ ਫਿਰ ਬਣਾਉਣ ਲੱਗੀ ਸੀ ਰਾਇਤਾ, ਤੇ ਮੈਂ ਕਿਹਾ ਵੀ ਆਪਾਂ ਸ਼ੇਅਰ ਕਰਦੇ ਆਂ ਵੀ ਮੈਂ ਰਾਇਤਾ ਕਿਸ ਤਰ੍ਹਾਂ ਬਣਾਉਂਦੀ ਆਂ। ਇਹਦੇ ਲਈ ਲਏ ਨੇ ਆਪਾਂ ਦੋ ਕੱਦੂ ਤੇ ਆਹ ਵਾਲੀਆਂ ਲੌਕੀਆਂ, ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ। ਹੁਣ ਛਿੱਲ ਕੇ ਤੇ ਕੱਦੂਕਸ਼ ਕਰਾਂਗੇ, ਤੇ ਕੱਦੂਕਸ਼ ਕਰਨ ਤੋਂ ਬਾਅਦ ਅੱਗੋਂ ਦਾ ਪ੍ਰੋਸੈਸ ਚੱਲੇਗਾ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਕਿ ਛਿੱਲ ਕੇ ਤੇ ਧੋ ਲਿਆ, ਦੋਨਾਂ ਪਾਸਿਆਂ ਤੋਂ ਡੰਡੀਆਂ ਬਿਲਕੁਲ ਕੱਟ ਲਈਆਂ। ਤੇ ਕਿਉਂਕਿ ਅੱਜ ਕੱਲ੍ਹ ਮੌਸਮ ਉਹੋ ਜਿਹਾ ਹੈ ਨਾ, ਤੇ ਉੱਧਰ ਆਪਾਂ ਆਲੂ ਛਿੱਲਣਾ ਲੈ ਆਂਦਾ, ਤੇ ਹੁਣ ਆਪਾਂ ਇਹਨਾਂ ਨੂੰ ਮਤਲਬ ਕੱਦੂਕਸ਼ ਕਰਾਂਗੇ। ਤੇ ਕੱਦੂਕਸ਼ ਵੀ ਆ ਪਿਆ ਏ ਆਪਣੇ ਕੋਲ, ਲੈ ਆਈ ਆਂ ਮੈਂ, ਤੇ ਕੱਦੂਕਸ਼ ਕਰਾਂਗੇ। ਤੇ ਕੱਦੂਕਸ਼ ਕਰਨ ਤੋਂ ਬਾਅਦ ਤੇ ਮੈਂ ਇਹਨੂੰ ਦੁੱਧ ਦੇ ਵਿੱਚ ਭੁੰਨਾਂਗੀ ਤੇ ਫਿਰ ਆਪਾਂ ਬਣਾਵਾਂਗੇ ਰਾਇਤਾ। ਤੇ ਹੁਣ ਬਸ ਆਪਾਂ ਇਹਨੂੰ ਕੱਦੂਕਸ਼ ਕਰ ਲਈਏ। ਲਓ ਜੀ, ਇਹ ਰੱਖ ਲਈ ਆਪਾਂ ਕੜਾਹੀ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਦੁੱਧ। ਦੁੱਧ ਆਪਾਂ ਆਈਡੀਏ ਨਾਲ ਪਾਵਾਂਗੇ ਗਲਾਸ ਕੁ, ਗਲਾਸ ਕੁ, ਗਲਾਸ ਸਵਾ ਗਲਾਸ ਦੁੱਧ ਦਾ ਪਾ ਲਿਆ। ਤੇ ਇਹ ਆਪਾਂ ਕਰ ਲਿਆ ਸੀ ਕੱਦੂਕਸ਼, ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ। ਥੋੜ੍ਹਾ ਜਿਹਾ ਦੁੱਧ ਗਰਮ ਹੋ ਲਵੇ ਤੇ ਦੁੱਧ ਦੇ ਵਿੱਚ ਹੀ ਇਹਨੂੰ ਭੁੰਨਾਂਗੇ। ਇਸ ਤਰ੍ਹਾਂ ਜਿਵੇਂ ਦੁੱਧ ਦੇ ਵਿੱਚ ਇਹਨੂੰ ਭੁੰਨਾਂਗੇ। ਹੁਣ ਆਪਾਂ ਇਸ ਦੁੱਧ ਦੇ ਵਿੱਚ ਇਹਨੂੰ ਪਾਣੀ ਨਹੀਂ ਟੱਚ ਕਰਨਾ। ਮੈਂ ਤਾਂ ਇੱਦਾਂ ਬਣਾਉਂਦੀ ਹਾਂ, ਮਤਲਬ ਕਿ ਕਿਉਂਕਿ ਜਿਹੜਾ ਕੱਦੂ ਦਾ ਰਸ ਹੁੰਦਾ ਨਾ, ਉਹ ਵਿੱਚ ਹੀ ਰਹਿ ਜਾਏਗਾ ਤੇ ਬਹੁਤ ਜ਼ਿਆਦਾ ਟੇਸਟੀ ਬਣੇਗਾ। ਤੇ ਉਸ ਤਰ੍ਹਾਂ ਜਿਵੇਂ ਪਾਣੀ ਵਾਲਾ ਫਿਰ ਸਾਰਾ ਜਿਹੜਾ ਕੱਦੂ ਦਾ ਰਸ ਹੁੰਦਾ, ਉਹ ਬਾਹਰ ਨਿਕਲ ਜਾਂਦਾ ਤੇ ਉਹ ਖਾਣ ਵਿੱਚ ਨਾ ਫਿੱਕਲਾ ਜਿਹਾ ਤੇ ਟੇਸਟ ਨਹੀਂ ਹੁੰਦਾ। ਇਹ ਵਾਲਾ ਰਾਇਤਾ ਬਣਾ ਕੇ ਵੇਖਿਓ, ਇਹ ਵਾਲਾ ਰਾਇਤਾ ਬਹੁਤ ਜ਼ਿਆਦਾ ਟੇਸਟੀ ਬਣਦਾ। ਤੇ ਲਓ ਜੀ, ਆਪਾਂ ਇਹਨੂੰ ਭੁੰਨਣਾ ਸ਼ੁਰੂ ਕਰਦੇ ਹਾਂ ਜੀ। ਆਹ ਦੇਖੋ, ਇਹ ਨਾ ਰਿੱਝ ਰਿੱਝ ਕੇ ਇੱਦਾਂ ਦਾ ਹੋ ਜਾਊਗਾ ਦੁੱਧ ਦੇ ਵਿੱਚ, ਰਿੱਝੀ ਜਾਂਦਾ, ਰਿੱਝੀ ਜਾਂਦਾ। ਤੇ ਉਸ ਤਰ੍ਹਾਂ ਜਿੱਦਾਂ ਆਪਾਂ ਵੀ ਪਹਿਲਾਂ ਵੈਸੇ ਬਣਾਉਂਦੇ ਹੁੰਦੇ ਸੀ ਨਾ, ਵੀ ਪਾਣੀ 'ਚ ਕੱਦੂ ਉਬਾਲ ਕੇ, ਤੇ ਉਹ ਫਿਰ ਕੀ ਹੁੰਦਾ ਵੀ ਜਿਹੜਾ ਕੱਦੂ ਦਾ ਰਸ ਵਾ, ਜਿਹੜਾ ਅਸਰ ਵਾ, ਉਹ ਤਾਂ ਸਾਰਾ ਨਿਕਲ ਗਿਆ, ਹੈ ਨਾ। ਤੇ ਫਿਰ ਉਹ ਤਾਕਤ ਵਾਲੀ ਚੀਜ਼ ਤਾਂ ਕੋਈ ਰਹਿ ਨਹੀਂ ਗਈ। ਜਿੱਦਾਂ ਆਪਾਂ ਇੱਦਾਂ ਬਣਾਉਂਦੇ ਹਾਂ ਨਾ, ਇਸ ਤਰੀਕੇ ਨਾਲ ਬਣਿਆ ਹੋਇਆ, ਇੱਕ ਤਾਂ ਟੇਸਟੀ ਬਹੁਤ ਬਣਦਾ, ਕਾਰਨ ਵੀ ਕੱਦੂ ਦਾ ਰਸ ਵੀ ਵਿੱਚ ਰਹਿ ਜਾਂਦਾ ਤੇ ਨਾਲੇ ਦੁੱਧ ਦੇ ਵਿੱਚ ਭੁੰਨਿਆ ਜਾਂਦਾ, ਤੇ ਇਸ ਕਰਕੇ ਬਹੁਤ ਜ਼ਿਆਦਾ ਟੇਸਟੀ ਬਣਦਾ। ਤੇ ਇਹਨੂੰ ਹਜੇ ਨਾ 5 ਕੁ ਮਿੰਟ ਹੋਰ ਲੱਗਣਗੇ, 5-7 ਮਿੰਟ ਹਜੇ ਇਹਨੇ ਲੈ ਜਾਣੇ। 10 ਮਿੰਟ ਹੋ ਗਏ ਇਹਨੂੰ ਰਿੱਝਦੇ ਨੂੰ ਤੇ 5-7 ਮਿੰਟ ਹੋਰ ਲੱਗਣਗੇ। ਤੇ ਫਿਰ ਆਪਾਂ ਇਹਨੂੰ ਦਹੀਂ ਦੇ ਵਿੱਚ ਮਿਕਸ ਕਰਕੇ ਤੇ ਸੁੱਕ ਕੇ ਘਟ ਜੂਗਾ ਤੇ ਫਿਰ ਆਪਾਂ ਦਹੀਂ ਦੇ ਵਿੱਚ ਮਿਕਸ ਕਰਕੇ ਤੇ ਮਸਾਲੇ ਪਾ ਕੇ ਤਿਆਰ ਕਰ ਦਾਂਗੇ। ਤੇ 5-7 ਮਿੰਟ ਲਊਗਾ ਹਜੇ ਹੋਰ। ਜੀ, ਇਹ ਰਾਇਤਾ ਆਪਣਾ ਬਣ ਕੇ ਹੋ ਗਿਆ ਤਿਆਰ। ਤੇ ਮੈਂ ਰਾਇਤਾ ਇਸ ਤਰ੍ਹਾਂ ਪਾਉਂਦੀ ਹਾਂ ਹਮੇਸ਼ਾ ਹੀ, ਜਿਵੇਂ ਪਹਿਲਾਂ ਤੁਹਾਨੂੰ ਵੀਡੀਓ ਵਿੱਚ ਦਿਖਾਇਆ ਗਿਆ, ਕੱਦੂ ਵਿੱਚ ਮਤਲਬ ਦੁੱਧ ਵਿੱਚ ਭੁੰਨ ਕੇ ਤੇ ਮਤਲਬ ਪਾਣੀ ਵਿੱਚ ਉਬਾਲ ਕੇ ਨਹੀਂ ਬਣਾਉਂਦੀ। ਤੇ ਇਹ ਆਪਣਾ ਰਾਇਤਾ ਪੂਰੀ ਤਰ੍ਹਾਂ ਨਾਲ ਹੋ ਗਿਆ ਤਿਆਰ। ਇਹਦੇ ਵਿੱਚ ਪਾਇਆ ਸਿਰਫ ਸਿੰਪਲ ਨਮਕ ਤੇ ਕਾਲੀ ਮਿਰਚ ਵਾਲਾ, ਕਾਲੀ ਮਿਰਚ, ਜੀਰਾ ਪਾਊਡਰ, ਹਲਕਾ ਮਸਾਲਾ ਪਾਇਆ ਬਿਲਕੁਲ, ਤੇ ਜ਼ਿਆਦਾ ਮਸਾਲੇ ਨਹੀਂ ਪਾਏ ਕਿਉਂਕਿ ਜ਼ਿਆਦਾ ਗਰਮੀ ਦਾ ਕਰਕੇ। ਤੇ ਹਲਕਾ ਫੁਲਕਾ ਤੇ ਖਾਣ ਵਿੱਚ ਬਹੁਤ ਹੀ ਪੌਸ਼ਟਿਕ, ਕਿਉਂਕਿ ਇਹ ਪਾਣੀ ਵਿੱਚ ਨਹੀਂ ਉਬਾਲਿਆ ਗਿਆ। ਇਸ ਤਰ੍ਹਾਂ ਨਾਲ ਬਣਾਇਆ ਗਿਆ ਰਾਇਤਾ ਜਿਹੜਾ ਉਹ ਬਹੁਤ ਵਧੀਆ ਹੁੰਦਾ ਆਪਣੀ ਸਿਹਤ ਲਈ। ਤੇ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਲੁੱਕ ਕਿਵੇਂ ਦੀ ਲੱਗੀ ਤੇ ਇਹ ਬਣਾਉਣ ਦਾ ਮੈਥਡ ਕਿਵੇਂ ਦਾ ਲੱਗਿਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।